ਗੁਰਾਇਆ ਨਜ਼ਦੀਕ ਪਿੰਡ ਰੁੜਕਾ ਕਲਾਂ ਵਿਖੇ ਯੁਵਕ ਅਤੇ ਲੋਕ ਭਲਾਈ ਸੰਸਥਾ ਵਾਈ ਐਫ ਸੀ ਰੁੜਕਾ ਕਲਾਂ ਵੱਲੋਂ ਪਿਛਲੇ ਤਿੰਨ ਮਹੀਨੇ ਤੋਂ ਵੱਖ-ਵੱਖ ਖੇਡਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਸਿੱਧ ਗਾਇਕ ਗੈਰੀ ਸੰਧੂ ਅਤੇ ਗਾਇਕ ਬਲਰਾਜ ਬਿਲਗਾ ਨੇ ਦੱਸਿਆ ਕਿ ਇਹਨਾਂ ਖੇਡਾਂ ਦਾ ਸਮਾਪਤੀ ਸਮਾਰੋਹ ਸੋਲਾਂ ਫਰਵਰੀ ਨੂੰ ਵਾਈ ਐਫ ਸੀ ਰੁੜਕਾ ਕਲਾਂ ਦੇ ਖੇਡ ਸਟੇਡੀਅਮ ਵਿਖੇ ਕਰਵਾਇਆ ਜਾਵੇਗਾ, ਜਿੱਥੇ ਕਿ ਪ੍ਰਸਿੱਧ ਪੰਜਾਬੀ ਗਾਇਕ ਬੱਬੂ ਮਾਨ ਦਾ ਖੁੱਲਾ ਅਖਾੜਾ ਲੱਗੇਗਾ। ਉਹਨਾਂ ਸਮੂਹ ਖੇਡ ਪ੍ਰੇਮੀਆਂ ਨੂੰ ਇਸ ਸਮਾਗਮ ਦੀ ਰੌਣਕ ਵਧਾਉਣ ਦੀ ਅਪੀਲ ਕੀਤੀ।
ਵਾਈ ਐਫ ਸੀ ਰੁੜਕਾ ਕਲਾਂ ਵੱਲੋਂ ਜਿਹੜੀ ਇਹ ਤੀਸਰੀ badminton championship government senior secondary school ਲੜਕੀਆਂ ਦੇ ਵਿਖੇ ਜਿਹੜਾ ਆਪਣਾ ਇਹ ਕੋਰਟ ਬਣਿਆ ਇਨਡੋਰ, ਇਹਦੇ ਵਿੱਚ ਕਰਵਾਏ ਜਾ ਰਹੇ ਆ। ਜਿਹੜੇ ਮੁਕਾਬਲੇ ਕਰਾਉਣ ਦਾ ਮੰਤਵ ਇਹ ਆ ਕਿ ਜਿਹੜੀ ਬੈਡਮਿੰਟਨ ਦੀ ਖੇਡ ਆ, ਇਹ ਇੱਕ ਹਰਮਨ ਪਿਆਰੀ ਖੇਡ ਆ ਤੇ ਪਰ ਘੱਟ ਸੰਸਾਧਨ ਹੋਣ ਦੇ ਕਾਰਨ ਇਹ ਉਨੀ ਵਿਕਸਿਤ ਨਹੀਂ ਹੋ ਰਹੀ। ਵਾਈ ਐਫ ਸੀ ਦਾ ਇਹ ਸੀ ਕਿ ਜਿੱਥੇ ਆਪਾਂ ਫੁੱਟਬਾਲ, ਕਬੱਡੀ ਨਾਲ ਬਾਕੀ ਗੇਮਾਂ ਵਾਸਤੇ ਵੀ ਉਪਰਾਲੇ ਕਰੀਏ, ਜਿਸ ਦੇ ਵਾਸਤੇ ਅਸੀਂ ਆਪਣੇ ਬਾਹਰ ਜਿਹੜੇ ਐਨ ਆਰ ਆਈ ਭਰਾ, ਉਹਨਾਂ ਨਾਲ ਵਿਚਾਰਾਂ ਕੀਤੀਆਂ ਤੇ ਉਹਨਾਂ ਨੇ ਪਹਿਲੇ ਦਿਨ ਤੋਂ ਹੀ ਜਿੱਦਾਂ ਹਰ ਕੰਮ ਦੇ ਵਿੱਚ ਉਹ ਨਾਲ ਰਹਿੰਦੇ ਆ, ਇਸ ਵਾਰ ਵੀ ਸਰਦਾਰ ਗੁਲਮੋਹਰ ਸਿੰਘ ਰੀਹਲ, ਰਮਣੀਕ ਸਿੰਘ ਰੀਹਲ ਅਤੇ ਸਰਦਾਰ ਅਮਰੀਕ ਸਿੰਘ ਜੀ ਸੰਧੂ, ਉਹਨਾਂ ਦੇ ਵੱਲੋਂ ਪੂਰੀ ਹਾਮੀ ਭਰੀ ਗਈ ਕਿ ਆਪਾਂ ਇੱਕ ਵਧੀਆ ਲੈਵਲ ਦਾ ਜਿਹੜੀ ਚੈਂਪੀਅਨਸ਼ਿਪ ਕਰਾਉਣੀ ਆ। ਤੇ ਇਹ ਜਿਹੜੇ ਤੀਸਰੇ ਸਾਲ ਇਹ ਮੈਚ ਕਰਵਾਏ ਜਾ ਰਹੇ, ਇਹਨਾਂ ਮੈਚਾਂ ਦੇ ਵਿੱਚ ਨਾ ਕੇਵਲ ਪੰਜਾਬ ਸਮਾਂ ਚੰਡੀਗੜ੍ਹ ਤੇ ਐਮਪੀ ਦੇ ਜਿਹੜੇ ਪਾਰਟੀਸਪੈਂਟਸ ਆ, ਉਹ ਵੀ ਹਿੱਸਾ ਲੈ ਰਹੇ ਆ ਤੇ ਬਹੁਤ ਉਤਸ਼ਾਹ ਦੇ ਨਾਲ ਇਹ ਇਵੈਂਟ ਸਾਡੇ ਭਰਾਵਾਂ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਆ। ਤੇ ਇਹਦੇ ਵਿੱਚ ਅੱਜ ਖਾਸ ਜਿਹੜੀ ਅੱਜ ਦੀ ਵਿਸ਼ੇਸ਼ ਗੱਲ ਇਹ ਆ ਕਿ ਅੰਤਰਰਾਸ਼ਟਰੀ ਜਿਹੜੇ ਰੁਸਤਮੇ ਹਿੰਦ ਪਹਿਲਵਾਨ ਜੱਸਾ ਪੱਟੀ ਜੀ, ਉਹ ਵੀ ਅੱਜ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਇੱਥੇ ਆਉਣਗੇ ਤੇ ਉਹਨਾਂ ਨੇ ਖਾਸ ਜਿਹੜੀ ਇੱਛਾ ਜਤਾਈ ਸੀ ਕਿ ਉਹ ਆਪਣੇ ਕੁਸ਼ਤੀ, ਕਬੱਡੀ ਨਾਲ ਹੋਰ ਖੇਡਾਂ ਜਿਹੜੀਆਂ ਪ੍ਰਫੁੱਲਤ ਹੋਣੀਆਂ ਚਾਹੀਦੀਆਂ। ਥੋੜ੍ਹੇ ਸਮੇਂ ਵਿੱਚ ਉਹ ਵੀ ਆਪਣੇ ਦਰਮਿਆਨ ਇੱਥੇ ਆਉਣਗੇ। ਤੇ ਮੈਂ ਇੱਕ ਵਾਰੀ ਫੇਰ ਜਿੱਥੇ ਆਪਣਾ ਖੇਡਾਂ ਦਾ ਕਾਫਲਾ ਵਾਈ ਐਫ ਸੀ ਰੁੜਕਾ ਕਲਾਂ ਦਾ ਪਿਛਲੇ ਤਿੰਨ ਮਹੀਨੇ ਤੋਂ ਜਿਹੜਾ ਫੁੱਟਬਾਲ ਦੀ ਲੀਗ, ਕਬੱਡੀ ਦੇ ਮੈਚ, ਕਬੱਡੀ ਦੇ ਲੀਗ ਮੈਚ ਅਤੇ ਇਸ ਦੇ ਨਾਲ ਕੁਸ਼ਤੀ, ਐਥਲੈਟਿਕਸ, ਕ੍ਰਿਕਟ ਦੇ ਉਹ ਬ- ਬਾਅਦ ਵਿੱਚ ਹੋਣੇ ਆ। ਸੋ ਛੇ ਤਰ੍ਹਾਂ ਦੀਆਂ ਖੇਡਾਂ ਜਿਹੜੀਆਂ ਆਪਾਂ ਲੈ ਕੇ ਚੱਲ ਰਹੇ ਹਾਂ ਤੇ ਜਿੱਥੇ ਸਾਨੂੰ ਆਪਣੇ ਇੱਥੇ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ, ਗ੍ਰਾਮ ਪੰਚਾਇਤ, ਇਹਨਾਂ ਦਾ ਪੂਰਾ ਸਹਿਯੋਗ ਆ, ਉੱਥੇ ਨਾਲ ਨਾਲ ਸਾਡੇ ਜਿਹੜੇ ਐਨ ਆਰ ਆਈ ਭਰਾ, ਜੋ ਕਿ ਸਾਡੇ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਉਹਨਾਂ ਵੱਲੋਂ ਪੂਰਾ ਇਹਦੇ ਵਿੱਚ ਸਹਿਯੋਗ ਦਿੱਤਾ ਜਾ ਰਿਹਾ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਇਹ ਕਾਫਲਾ ਆ, ਅਸੀਂ ਇੱਕ ਲੀਗ ਪਲਾਨ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜੇ ਹੋਰਾਂ ਪਿੰਡਾਂ ਵਿੱਚ ਵੀ ਆਪਾਂ ਇਹ ਜਿਹੜੇ ਆਪਣੇ ਬੈਡਮਿੰਟਨ ਦੇ ਆਪਾਂ ਮੈਚ ਕਰਵਾਈਏ ਤੇ ਉਹਨਾਂ ਵਿੱਚੋਂ ਵੱਧ ਤੋਂ ਵੱਧ ਬੱਚੇ ਉਹਦੇ ਵਿੱਚ ਹਿੱਸਾ ਲੈਣ ਅਤੇ ਵੱਧ ਤੋਂ ਵੱਧ ਟੀਮਾਂ ਇਹਦੇ ਵਾਸਤੇ ਬਣਨ ਅਤੇ ਇਸ ਖੇਡ ਨਾਲ ਜੁੜਨ। ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਨੂੰ, ਮੈਂ ਜੱਸਾ ਪਹਿਲਵਾਨ ਪੱਟੀ। ਅੱਜ ਮੈਂ ਪਹੁੰਚਿਆ ਜੀ ਪਿੰਡ ਰੁੜਕਾ ਕਲਾਂ ਵਿਖੇ, ਜਿੱਥੇ ਬੈਡਮਿੰਟਨ ਦਾ ਆਲ ਓਵਰ ਟੂਰਨਾਮੈਂਟ ਚੱਲ ਰਿਹਾ ਜੀ। ਸਾਰੀ ਕਮੇਟੀ ਨੂੰ ਤੇ ਪਿੰਡ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਮੇਰੇ ਵੱਲੋਂ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸੋਲਾਂ ਫਰਵਰੀ ਨੂੰ ਰੁੜਕਾ ਕਲਾਂ ਵਿਖੇ ਆਮ ਆਦਮੀ ਵੱਲੋਂ ਬਹੁਤ ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬੈਸਟਾਂ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਤੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਜੀ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੈਰੀ ਸੰਧੂ। ਮੇਰੇ ਪਿੰਡ ਪਹੁੰਚੋ ਜੀ ਸੋਲਾਂ ਫਰਵਰੀ ਨੂੰ, ਕਬੱਡੀ ਦੇ ਮਹਾਕੁੰਭ ਮੁਕਾਬਲੇ ਹੋ ਰਿਹਾ ਜੀ ਤੇ ਬੈਸਟਾਂ ਨੂੰ ਉੱਥੇ ਹਾਰਲੇ ਮਿਲੇਗਾ। ਹੋਰ ਇਨਫੋਰਮੇਸ਼ਨ ਇਹ ਹੈਗਾ ਕਿੰਦਾ।
ਸੋਲਾਂ ਫਰਵਰੀ ਵਾਈ ਐਫ ਸੀ ਰੁੜਕਾ ਕਲਾਂ, ਬੈਸਟਾਂ ਨੂੰ ਹਾਰਲੇ, ਐਮ ਐਲ ਕੇ ਕਬੱਡੀ ਫੈਡਰੇਸ਼ਨ ਖੇਡੂਗੀ। ਸਾਰੇ ਆਪਣੇ ਪਲੇਅਰ ਖੇਡਣਗੇ ਬੈਸਟ ਜਿੰਨੇ ਵੀ ਹੈਗੇ ਆ, ਸੁਲਤਾਨ ਹੋਣੀ, ਸੀਸੂ, ਬੱਬੂ ਮਾਨ ਦਾ ਖੁੱਲਾ ਅਖਾੜਾ ਹੋਊਗਾ।
ਤੇ ਬੱਬੂ ਮਾਨ ਭਾਜੀ ਆਉਣਗੇ।
ਸਾਰੇ ਜਾਣੇ ਹਮ ਹਮਾ ਕੇ ਪਹੁੰਚੋ। ਗੈਰੀ ਸੰਧੂ ਵੀ ਪੂਰੀ ਟਰਾਈ ਕਰੂਗਾ ਆਉਣ ਦੀ।
ਮੇਰੀ ਪੂਰੀ ਪੂਰੀ ਟਰਾਈ, ਮੈਂ ਵੀ ਪਹੁੰਚਾਂਗਾ।
Thank you ਜੀ, ਧੰਨਵਾਦ ਸਾਰਿਆਂ ਦਾ।
Love you, God bless you. Jassa America ਵਾਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਕਬੱਡੀ ਦੇ ਪ੍ਰੇਮੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਜੀ, ਪਿੰਡ ਰੁੜਕਾ ਕਲਾਂ, ਇਤਿਹਾਸਕ ਪਿੰਡ, ਜਿੱਥੇ ਸੋਲਾਂ ਫਰਵਰੀ ਨੂੰ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ ਜੀ, ਜਿੱਥੇ ਵੱਖ-ਵੱਖ ਪਲੇਅਰਾਂ ਨੇ ਆਪਣੇ ਜ਼ੋਰ ਦਿਖਾਉਣੇ ਆ। ਸੋ ਵੱਡੀ ਗੱਲ ਹੈ ਕਿ ਸੋਲਾਂ ਫਰਵਰੀ ਨੂੰ ਬੱਬੂ ਮਾਨ ਸਾਹਿਬ ਜੀ ਦਾ ਬਹੁਤ ਵੱਡਾ ਉੱਥੇ ਖੁੱਲਾ ਅਖਾੜਾ ਵੀ ਲੱਗਣ ਜਾ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਖੇਡ ਮੇਲੇ ਦਾ ਹਿੱਸਾ ਬਣੋ। ਮੈਂ ਵੀ ਆ ਰਿਹਾ, ਤੁਸੀਂ ਵੀ ਆਓ। ਸੋ ਲਾਉਂਦੇ ਹਾਂ ਜੀ ਰੌਣਕਾਂ ਸੋਲਾਂ ਫਰਵਰੀ ਨੂੰ ਪਿੰਡ ਰੁੜਕਾ ਕਲਾਂ 'ਚ।